ਅੱਜ ਸਵੇਰੇ ਹਲਕਾ ਨਾਭੇ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕੀਤੀ ਹੈ। ਜਥੇਦਾਰ ਟੌਹੜਾ ਸਾਹਿਬ ਦਾ, ਜੋ ਬਹੁਤ ਹੀ ਸਤਿਕਾਰਯੋਗ ਆਪਣੇ ਐਸਜੀਪੀਸੀ ਦੇ ਪ੍ਰਧਾਨ ਸਨ, ਜਿਨ੍ਹਾਂ ਦੀ ਬਾਦਲ ਸਾਹਿਬ ਨਾਲ ਤੇ ਅਕਾਲੀ ਦਲ ਪਾਰਟੀ ਵਿੱਚ ਬਹੁਤ ਵੱਡੀ ਦੇਣ, ਉਹਨਾਂ ਦੇ ਨਗਰ ਚੋਂ ਅੱਜ ਆਪਾਂ ਯਾਤਰਾ ਸ਼ੁਰੂ ਕੀਤੀ ਹੈ। ਇਸ ਕਰਕੇ ਪੰਜਾਬੀਓ, ਮੈਂ ਬੇਨਤੀ ਕਰਦਾ ਪੈਣਾ ਖਾਲਸਾ ਪੰਥ ਨੂੰ, ਜੇ ਆਪਾਂ ਨਾ ਬਚਾਇਆ ਪੰਜਾਬ ਨੂੰ, ਪੰਜਾਬ ਬਹੁਤ ਪਿੱਛੇ ਚਲੇ ਜਾਣਾ। ਜ਼ਿੰਮੇਵਾਰੀ ਆਪਣੀ ਹੈ, ਫਰਜ਼ ਆਪਣਾ ਆ, ਆਪਣਾ ਸੂਬਾ ਆਪਣਾ ਘਰ ਹੈ, ਆਪਣੇ ਘਰ ਨੂੰ ਆਪਣੇ ਆਪ ਹੀ ਬਚਾਉਣਾ ਪੈਣਾ ਹੈ। ਸੋ ਮੈਂ ਆਓ ਅੱਜ ਬਹੁਤ ਵੱਡੇ ਪੱਧਰ ਤੇ ਅੱਜ ਸੰਗਤ ਇਕੱਠੀ ਹੋਈ ਹੈ, ਤੁਹਾਡਾ ਦਿਲੋਂ ਧੰਨਵਾਦ। ਇਕੱਠੇ ਹੋ ਕੇ ਆਪਾਂ ਮੁਹਿੰਮ ਬਣਾਈਏ ਤੇ ਪੰਜਾਬ ਨੂੰ ਬਚਾਈਏ। ਅੱਜ ਸਵੇਰੇ ਹਲਕਾ ਨਾਭੇ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕੀਤੀ ਹੈ। ਜਥੇਦਾਰ ਟੌਹੜਾ ਸਾਹਿਬ ਦਾ, ਜੋ ਬਹੁਤ ਹੀ ਸਤਿਕਾਰਯੋਗ ਆਪਣੇ ਐਸਜੀਪੀਸੀ ਦੇ ਪ੍ਰਧਾਨ ਸਨ, ਜਿਨ੍ਹਾਂ ਦੀ ਬਾਦਲ ਸਾਹਿਬ ਨਾਲ ਤੇ ਅਕਾਲੀ ਦਲ ਪਾਰਟੀ ਵਿੱਚ ਬਹੁਤ ਵੱਡੀ ਦੇਣ, ਉਹਨਾਂ ਦੇ ਨਗਰ ਚੋਂ ਅੱਜ ਆਪਾਂ ਯਾਤਰਾ ਸ਼ੁਰੂ ਕੀਤੀ ਹੈ। ਇਸ ਕਰਕੇ ਪੰਜਾਬੀਓ, ਮੈਂ ਬੇਨਤੀ ਕਰਦਾ ਪੈਣਾ ਖਾਲਸਾ ਪੰਥ ਨੂੰ, ਜੇ ਆਪਾਂ ਨਾ ਬਚਾਇਆ ਪੰਜਾਬ ਨੂੰ, ਪੰਜਾਬ ਬਹੁਤ ਪਿੱਛੇ ਚਲੇ ਜਾਣਾ। ਜ਼ਿੰਮੇਵਾਰੀ ਆਪਣੀ ਹੈ, ਫਰਜ਼ ਆਪਣਾ ਆ, ਆਪਣਾ ਸੂਬਾ ਆਪਣਾ ਘਰ ਹੈ, ਆਪਣੇ ਘਰ ਨੂੰ ਆਪਣੇ ਆਪ ਹੀ ਬਚਾਉਣਾ ਪੈਣਾ ਹੈ। ਸੋ ਮੈਂ ਆਓ ਅੱਜ ਬਹੁਤ ਵੱਡੇ ਪੱਧਰ ਤੇ ਅੱਜ ਸੰਗਤ ਇਕੱਠੀ ਹੋਈ ਹੈ, ਤੁਹਾਡਾ ਦਿਲੋਂ ਧੰਨਵਾਦ। ਇਕੱਠੇ ਹੋ ਕੇ ਆਪਾਂ ਮੁਹਿੰਮ ਬਣਾਈਏ ਤੇ ਪੰਜਾਬ ਨੂੰ ਬਚਾਈਏ। ਅੱਜ ਸਵੇਰੇ ਹਲਕਾ ਨਾਭੇ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕੀਤੀ ਹੈ। ਜਥੇਦਾਰ ਟੌਹੜਾ ਸਾਹਿਬ ਦਾ, ਜੋ ਬਹੁਤ ਹੀ ਸਤਿਕਾਰਯੋਗ ਆਪਣੇ ਐਸਜੀਪੀਸੀ ਦੇ ਪ੍ਰਧਾਨ ਸਨ, ਜਿਨ੍ਹਾਂ ਦੀ ਬਾਦਲ ਸਾਹਿਬ ਨਾਲ ਤੇ ਅਕਾਲੀ ਦਲ ਪਾਰਟੀ ਵਿੱਚ ਬਹੁਤ ਵੱਡੀ ਦੇਣ, ਉਹਨਾਂ ਦੇ ਨਗਰ ਚੋਂ ਅੱਜ ਆਪਾਂ ਯਾਤਰਾ ਸ਼ੁਰੂ ਕੀਤੀ ਹੈ। ਇਸ ਕਰਕੇ ਪੰਜਾਬੀਓ, ਮੈਂ ਬੇਨਤੀ ਕਰਦਾ ਪੈਣਾ ਖਾਲਸਾ ਪੰਥ ਨੂੰ, ਜੇ ਆਪਾਂ ਨਾ ਬਚਾਇਆ ਪੰਜਾਬ ਨੂੰ, ਪੰਜਾਬ ਬਹੁਤ ਪਿੱਛੇ ਚਲੇ ਜਾਣਾ। ਜ਼ਿੰਮੇਵਾਰੀ ਆਪਣੀ ਹੈ, ਫਰਜ਼ ਆਪਣਾ ਆ, ਆਪਣਾ ਸੂਬਾ ਆਪਣਾ ਘਰ ਹੈ, ਆਪਣੇ ਘਰ ਨੂੰ ਆਪਣੇ ਆਪ ਹੀ ਬਚਾਉਣਾ ਪੈਣਾ ਹੈ। ਸੋ ਮੈਂ ਆਓ ਅੱਜ ਬਹੁਤ ਵੱਡੇ ਪੱਧਰ ਤੇ ਅੱਜ ਸੰਗਤ ਇਕੱਠੀ ਹੋਈ ਹੈ, ਤੁਹਾਡਾ ਦਿਲੋਂ ਧੰਨਵਾਦ। ਇਕੱਠੇ ਹੋ ਕੇ ਆਪਾਂ ਮੁਹਿੰਮ ਬਣਾਈਏ ਤੇ ਪੰਜਾਬ ਨੂੰ ਬਚਾਈਏ। ਅੱਜ ਸਵੇਰੇ ਹਲਕਾ ਨਾਭੇ ਤੋਂ ਪੰਜਾਬ ਬਚਾਓ ਯਾਤਰਾ ਆਪਾਂ ਆਰੰਭ ਕੀਤੀ ਹੈ। ਜਥੇਦਾਰ ਟੌਹੜਾ ਸਾਹਿਬ ਦਾ, ਜੋ ਬਹੁਤ ਹੀ ਸਤਿਕਾਰਯੋਗ ਆਪਣੇ ਐਸਜੀਪੀਸੀ ਦੇ ਪ੍ਰਧਾਨ ਸਨ, ਜਿਨ੍ਹਾਂ ਦੀ ਬਾਦਲ ਸਾਹਿਬ ਨਾਲ ਤੇ ਅਕਾਲੀ ਦਲ ਪਾਰਟੀ ਵਿੱਚ ਬਹੁਤ ਵੱਡੀ ਦੇਣ, ਉਹਨਾਂ ਦੇ ਨਗਰ ਚੋਂ ਅੱਜ ਆਪਾਂ ਯਾਤਰਾ ਸ਼ੁਰੂ ਕੀਤੀ ਹੈ। ਇਸ ਕਰਕੇ ਪੰਜਾਬੀਓ, ਮੈਂ ਬੇਨਤੀ ਕਰਦਾ ਪੈਣਾ ਖਾਲਸਾ ਪੰਥ ਨੂੰ, ਜੇ ਆਪਾਂ ਨਾ ਬਚਾਇਆ ਪੰਜਾਬ ਨੂੰ, ਪੰਜਾਬ ਬਹੁਤ ਪਿੱਛੇ ਚਲੇ ਜਾਣਾ। ਜ਼ਿੰਮੇਵਾਰੀ ਆਪਣੀ ਹੈ, ਫਰਜ਼ ਆਪਣਾ, ਆ ਆਪਣਾ ਸੂਬਾ, ਆਪਣਾ ਘਰ ਹੈ, ਆਪਣੇ ਘਰ ਨੂੰ ਆਪਣੇ ਆਪ ਹੀ ਬਚਾਉਣਾ ਪੈਣਾ ਹੈ। ਸੋ ਮੈਂ ਆਓ, ਅੱਜ ਬਹੁਤ ਵੱਡੇ ਪੱਧਰ ਤੇ ਅੱਜ ਸੰਗਤ ਇਕੱਠੀ ਹੋਈ ਹੈ, ਤੁਹਾਡਾ ਦਿਲੋਂ ਧੰਨਵਾਦ। ਇਕੱਠੇ ਹੋ ਕੇ ਆਪਾਂ ਮੁਹਿੰਮ ਬਣਾਈਏ ਤੇ ਪੰਜਾਬ ਨੂੰ ਬਚਾਈਏ।